ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਗਰਮੀ ਹੈਗੀ ਹੈ ਜੀ ਬਹੁਤ ਜ਼ਿਆਦਾ, ਤੇ ਗਰਮੀ ਦੇ ਵਿੱਚ ਤੁਹਾਨੂੰ ਪਤਾ ਕੁਝ ਵੀ ਖਾਣ ਨੂੰ ਜੀਅ ਨਹੀਂ ਕਰਦਾ, ਕੁਝ ਵੀ ਖਾਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਜੇ ਮਤਲਬ ਅੱਜ ਇੰਨਾ ਕੁ ਮਨ ਕਰਦਾ ਨਾ ਵੀ ਅੱਜ ਕੁਛ ਪਿੰਨੀਆਂ ਜਾਂ ਕੋਈ ਬਰਫੀ ਖਾਈ ਜਾਵੇ। ਤੇ ਚਰਨਜੀਤ ਕੌਰ ਕਹਿੰਦੀ ਵੀ ਕੋਈ ਗੱਲ ਨਹੀਂ, ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੱਦਾਂ ਉਹ ਬਣਾਉਣੀ ਆ, ਕਿਆ ਕਰਨਾ। ਫਿਰ ਮੈਂ ਚਰਨਜੀਤ ਨੂੰ ਕਿਹਾ ਦੇਖੀ ਕਿਤੇ ਗਰਮੀ ਵੀ ਬਹੁਤ ਆ, ਵੀ ਗਰਮੀ ਦੇ ਨਾਲ ਕਿਤੇ ਮੇਰਾ ਵੀ ਬੁਰਾ ਹਾਲ ਨਾ ਹੋ ਜਾਵੇ, ਹੈ ਨਾ। ਵੀ ਨਹੀਂ, ਕਹਿੰਦੇ ਇੱਦਾਂ ਦੀ ਕੋਈ ਗੱਲਬਾਤ ਨਹੀਂ, ਮੈਂ ਸਾਰੀਆਂ ਜਿਹੜੀ ਆ ਉਹ ਪਿੰਨੀਆਂ ਆਪਾਂ ਬਣਾਵਾਂਗੇ, ਬਰਫੀ ਬਣਾਵਾਂਗੇ, ਉਹ ਠੰਡਿਆ ਹੀ ਠੰਡੀ ਆ, ਠੰਡੀਆਂ ਚੀਜ਼ਾਂ ਪੈਣੀਆਂ ਨੇ। ਤੇ ਚਲੋ ਆਪਾਂ ਹੁਣ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੇ ਚਰਨਜੀਤ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਂਦੇ ਤੇ ਇਹਨੂੰ ਪੁੱਛਦੇ ਹਾਂ ਵੀ ਅੱਜ ਤੂੰ ਇਹ ਚੀਜ਼ ਕਿਹੜੀ ਬਣਾਉਣੀ ਆ, ਕਿਉਂਕਿ ਮੈਂ ਇਹਨੂੰ ਡਿਮਾਂਡ ਤਾਂ ਪਾ ਦਿੱਤੀ ਆ। ਇਹ ਕਹਿੰਦੀ ਵੀ ਕੋਈ ਗੱਲ ਨਹੀਂ ਹੈਗੀ ਵੀ ਗਰਮ ਨਹੀਂ ਹੈ, ਉਹ ਖਾਣ ਨੂੰ ਬਹੁਤ ਵਧੀਆ ਚੀਜ਼ ਆ, ਠੰਡੀ ਵੀ ਆ, ਕੋਈ ਵੀ ਖਾ ਸਕਦਾ। ਤੇ ਹੁਣ ਮੈਂ ਦੇਖਦਾ ਵੀ ਇਹ ਕਿਆ ਬਣਾਉਂਦੀ ਆ, ਕਿਆ ਨਹੀਂ ਬਣਾਉਂਦੀ। ਬਾਕੀ ਹੁਣ ਇਹ ਪੈਸੇ ਵੀ ਲੱਗੇ ਹੋਏ, ਜਿਹੇ ਜੀ ਬਣਾਤੀ ਖਾਣੀ ਵੀ ਪੈਣੀ ਆ, ਹਨਾ। ਵੈਸੇ ਗਰਮ ਨਾ ਹੋਵੇ ਤਾਂ ਚੰਗੀ ਓ ਗੱਲ ਆ ਵੀ। ਬਾਕੀ ਹੁਣ ਬਹੁਤੀਆਂ ਗੱਲਾਂ ਨਾ ਕਰੀਏ ਤੇ ਚਰਨਜੀਤ ਕੌਰ ਫਿਰਦੀ ਆ ਜੀ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਮਨਿੰਦਰ ਡੈਡੀ ਨੇ ਹੁਣ ਰੋਟੀ ਪਾਣੀ ਛਕ ਲਈ, ਹਜੇ ਵੀ ਕਹਿੰਦੇ ਭੁੱਖ ਹੈਗੀ ਢਿੱਡ ਨੂੰ।
ਹਾਂ ਦੇਖ ਲਓ ਜੀ, ਰੋਟੀ ਪਾਣੀ ਖਾਇਆ ਹੋਇਆ ਮੇਰਾ, ਆਪ ਚਾਰ ਪੰਜ ਖਾ ਲਈਆਂ।
ਆਹੋ, ਤੇ ਉੱਪਰੇ ਲੱਗਿਆ। ਨਹੀਂ, ਉੱਪਰੇ ਲੱਗੀ ਹੋਈ ਹੈ ਰੋਟੀ ਜਿਹੜੀ ਦਿਖਣਗੀ।
ਹੁਣ ਜੇ ਬੰਦਾ ਖਾਧੀਆਂ ਹੋਣਗੀਆਂ ਹੁਣੇ ਵੀ ਐ ਦੱਸ ਮੈਨੂੰ ਤਾਂ ਢਿੱਡ ਤਾਂ ਬਾਹਰ ਨੂੰ ਆਊਗਾ ਹੀ।
ਨਹੀਂ, ਤੁਸੀਂ ਤਾਂ ਮੇਰੀ ਗੱਲ ਤਾਂ ਸੁਣ, ਤੁਸੀਂ ਤਾਂ ਹੁਣ ਮਨਿੰਦਰ ਨਾਲ ਖਾ ਗਏ ਸੀ, ਮੈਂ ਦੋ ਰੋਟੀ ਚਾਹ ਨਾ ਹੁਣ ਤਾਂ ਖਾਧੀ, ਕੰਮ ਨਿਬੇੜ ਕੇ।
ਮਨਿੰਦਰ ਹੁਣ ਗਿਆ ਜੀ ਗਿਆਰਾਂ ਵਜੇ ਗਏ।
ਨਹੀਂ, ਇਹ ਸਵੇਰੇ ਮਨਿੰਦਰ ਨਾਲ ਖਾ ਜਾਂਦੇ ਕਿਉਂਕਿ ਮਨਿੰਦਰ ਕੱਲਾ ਨਹੀਂ ਰੋਟੀ ਖਾਂਦਾ, ਨਿਆਣਾ ਲਾਲਚ ਨਾਲ ਖਾਂਦਾ।
ਹਾਂ, ਅੱਛਾ, ਇੱਕ ਅੱਧੀ ਖਾਣੀ ਪੈ ਜਾਂਦੀ ਹੈ ਜੀ, ਮੈਂ ਤਾਂ ਖਾ ਲੈਂਦਾ।
ਹਾਂ, ਨਿਆਣਾ ਤਾਂ ਖਾਂਦਾ, ਹਾਂ ਸਹੀ ਗੱਲ ਆ।
ਹਾਂ ਤੇ ਹਾਂ
ਤੇ ਹੁਣ ਇਹਨਾਂ ਨੇ ਗਰਾਰੀ ਪਾਈ ਹੋਈ, ਮੈਨੂੰ ਖਾ ਪਿੰਨੀਆਂ, ਇੰਨੀ ਗਰਮੀ ਵਿੱਚ ਦੱਸੋ ਤੁਸੀਂ ਪਿੰਨੀਆਂ ਖਾ ਕੇ ਬਿਮਾਰ ਹੋਣਾ।
ਆਹ ਫੇਰ ਕਹੀ ਜਾਂਦੀ ਹੈ ਠੰਡੀਆਂ ਚੀਜ਼ਾਂ ਪਾ ਕੇ ਬਣਾਉਂਗੀ।
ਨਹੀਂ, ਜਿਹੜੇ ਤੁਸੀਂ ਕਹਿੰਦੇ ਆ, ਹੁਣ ਜਿਹੜੀ ਮੈਂ ਬਣਾਉਣੀਆਂ ਨੇ, ਹੁਣ ਕਹਿੰਦੇ ਹੁਣ ਨਿਆਣੇ ਨੂੰ ਜਾਂ ਸਿਆਲੇ ਨੂੰ ਜਦ ਆਪਣੀ ਰੀਝ ਪੂਰੀ ਕਰਨੀ ਵੀ ਕੋਈ ਨਾ ਕੋਈ ਤਾਂ ਦੇਸੀ ਤਰੀਕਾ ਜਾਂ ਲਾ ਲਓ ਵੀ ਕੋਈ ਚੀਜ਼ ਘਰ ਵਿੱਚ ਪਈ ਹੋਵੇ ਜਿਹਦੇ ਨਾਲ ਬਣ ਜਾਵੇ ਆਸਾਨ ਤਰੀਕੇ ਨਾਲ।
ਹਾਂ ਹਾਂ ਜੇਕਰ ਹਾਂ ਜਦੋਂ ਮਨ ਕਰਦਾ ਬੰਦੇ ਨੂੰ ਨਾ।
ਤੇ ਹੁਣ ਮੇਰੀ ਵੀ ਕੋਸ਼ਿਸ਼ ਇਹੀ ਆ ਵੀ ਮੈਂ ਤੁਹਾਨੂੰ ਬਣਾ ਕੇ ਖਿਲਾਵਾਂ, ਤੇ ਉਹਦੇ ਲਈ ਸਾਨੂੰ ਕੀ ਕੀ ਚਾਹੀਦਾ ਤੁਹਾਨੂੰ ਇਹ ਵੀ ਦੱਸੂਗੇ। ਤੇ ਸਾਡੀ ਵੀਡੀਓ ਨੂੰ ਬਣੇ ਰਹੋ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਤੇ ਅੱਜ ਦੇਖਦੇ ਹਾਂ ਚਰਨਜੀਤ ਕਿਹੜਾ ਕੁੱਕ ਬਣਦਾ ਹੈ, ਕਿਹੜਾ ਕੁੱਕ ਬਣਨਾ ਅੱਜ।
ਕੁੱਕ ਤਾਂ ਕਹਿੰਦੇ ਮੇਰੇ ਤੋਂ ਵੀ ਬਹੁਤ ਬੜੇ ਬੜੇ ਸ਼ੈਫ ਬੈਠੇ ਨੇ ਉੱਪਰ ਕੁੱਕ।
ਹਾਂ ਇਹ ਹਾਂ ਇਹ ਤਾਂ ਚਲੋ ਬੈਠੇ ਆ।
ਤੇ ਬਾਕੀ ਆਪਣੀ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਬੰਦਾ, ਮੰਨ ਕੇ ਚੱਲੋ ਜੇ ਖਰਾਬ ਵੀ ਬਣ ਜੂ, ਸਿੱਖੂਗੇ ਤਾਂ ਸਹੀ ਕੁਛ ਨਾ ਕੁਛ।
ਹਾਂ ਵੀ ਕਿਆ ਕਮੀਆਂ ਹੋਈਆਂ ਸਾਡੀਆਂ, ਕਿਆ ਗਲਤੀਆਂ ਤੀਆਂ।
ਹਾਂ, ਪਰ ਮੇਰੀ ਕੋਸ਼ਿਸ਼ ਹੈ ਵੀ ਵਧੀਆ ਤੋਂ ਵਧੀਆ ਬਣੇ ਤੇ ਮਾੜੀ ਮੋਟੀ ਤਾਂ ਹੋ ਜਾਂਦੀ ਹੈ, ਤੁਹਾਨੂੰ ਪਤਾ ਵੀ ਲਕੋਚ ਕੱਢਣ ਦੇ ਤਾਂ।
ਆਪਣੇ ਕਮੈਂਟ ਆਪਣੇ ਕਮੈਂਟ ਵੀ ਸਾਨੂੰ ਜ਼ਰੂਰ ਚਰਨਜੀਤ ਨੂੰ ਦੱਸਿਓ, ਇਹਨੂੰ ਦੱਸਿਓ ਵੀ ਇਹਦੀਆਂ ਕਮੀਆਂ ਕਿਹੜੀਆਂ, ਕਿਉਂਕਿ ਮੈਨੂੰ ਤਾਂ ਕਮੀਆਂ ਨਹੀਂ ਲੱਗਣੀਆਂ।
ਤੇ ਹਾਂ, ਇਹ ਜਿਹੜੀ ਮੈਂ ਡਿਸ਼ ਬਣਾਉਣੀ ਹੈ ਕਲਕੱਤੇ ਵਿੱਚ ਬਹੁਤ ਜ਼ਿਆਦਾ ਫੇਮਸ ਆ।
ਅੱਛਾ, ਕਲਕੱਤੇ ਇਹ
ਪਤਾ ਕਿਆ ਹੈ, ਉਰੇ ਜਿਹੜੇ ਸਾਡੇ ਆਰਟਿਸਟ ਆਏ ਸੀ, ਮਨਿੰਦਰ ਡੈਡੀ ਗਏ ਸੀ ਇੱਕ ਵਾਰੀ ਬਾਹਰ, ਤੇ ਉਹਨਾਂ ਨੇ ਬਣਾਇਆ ਸੀ ਤੇ ਮੈਂ ਵੀ ਖਾਧੀ ਤੀ, ਬਹੁਤ ਸਵਾਦ ਲੱਗੀ। ਕਿਆ ਤਾਂ ਮੇਰੇ ਤੋਂ ਕਮੀ ਪੇਸ਼ੀ ਹੋ ਸਕਦੀ, ਕਿਉਂਕਿ ਹੁਣ ਜਿਹੜਾ ਰੋਜ਼ ਦਾ ਬੰਦਾ ਖਾਣਾ, ਉਹਨਾਂ ਦੇ ਇਹ ਚੀਜ਼ ਨੂੰ ਜਿਹੜੀ ਮੈਂ ਵਿੱਚ ਪਾਉਣੀ ਆ ਮੇਨ, ਉਹ ਬਹੁਤ ਜ਼ਿਆਦਾ ਖਾਂਦੇ ਨੇ ਤੇ ਉਹਨਾਂ ਦੇ ਹਰ ਇੱਕ ਰੀਤੀ ਰਿਵਾਜ ਨੂੰ ਰੋਜ਼ ਇੱਕ ਟਾਈਮ ਤਾਂ ਉਹ ਖਾਂਦੇ ਹੀ ਖਾਂਦੇ ਨੇ। ਤੇ ਜਦ ਮੈਂ ਬਣਾਉਂਗੀ ਤੁਹਾਨੂੰ ਮੈਂ ਦੱਸੂਗੀ।
ਹੂੰ ਵੀ ਉਹ ਠੰਡੀ ਹੁੰਦੀ ਆ,
ਠੰਡੀ ਵੀ ਹੁੰਦੀ ਆ ਤੇ ਠੀਕ ਵੀ ਹੁੰਦੀ, ਹਲਕਾ ਵੀ ਹੁੰਦਾ ਉਹਨਾਂ ਦਾ ਮਤਲਬ ਕਹਿਣਾ।
ਹਲਕਾ ਵੀ ਹੁੰਦਾ। ਚਲੋ ਬਾਕੀ ਹੁਣ ਆਪਾਂ ਬਹੁਤੀ ਗੱਲਾਂ ਨਾ ਕਰੀਏ, ਦੇਖੀਏ ਹੁਣ ਚਰਨਜੀਤ ਕਿਆ ਬਣਾਉਂਦੀ ਆ।
ਤੇ ਮਨਿੰਦਰ ਡੈਡੀ ਥੋੜੀ ਬਹੁਤੀ ਹੈਲਪ ਕਰਾਉਣਗੇ ਮੇਰੇ ਨਾਲ ਆ ਕੇ।
ਹਾਂ, ਮੈਂ ਹੈਲਪ ਕਰਾ ਰਿਹਾ ਜੀ, ਮੈਂ ਤੁਹਾਨੂੰ ਵੀਡੀਓ ਵਿੱਚ ਸਾਰਾ ਕੁਝ ਦਿਖਾਉਂਦਾ ਜਾਊਂਗਾ ਜੀ।
ਆਪਣੇ ਸਮਾਨ ਬਣਾਉਣਾ ਸਭ ਤੋਂ ਪਹਿਲਾਂ ਤੁਸੀਂ ਇਹਨੂੰ ਦੇਖ ਕੇ ਤਾਂ ਪਛਾਣ ਹੀ ਲਿੱਤਾ ਹੋਣਾ ਵੀ ਇਹ ਹੈਗਾ ਪੋਹਾ, ਜਿਹੜਾ ਇਹ ਕਲਕੱਤੇ ਵਿੱਚ ਬਹੁਤ ਮਸ਼ਹੂਰ ਆ। ਹਰ ਰੋਜ਼ ਇੱਕ ਵਾਰੀ ਸਾਡੇ ਹੁੰਦੇ ਹੁੰਦੇ ਜੇ ਸਾਡੇ ਕੋਲ ਰਹਿ ਕੇ ਆਏ ਨੇ ਉਹ ਤੇ ਕੰਮ ਕਰਦੇ, ਇੱਕ ਵਾਰੀ ਦੇ ਟਾਈਮ 'ਚ ਖਾਂਦੇ ਸੀ ਦਿਨ 'ਚ। ਤੇ ਆਪਾਂ ਨੂੰ ਪੋਹਾ ਤੇ ਥੋੜਾ ਜਿਹਾ ਸਮਾਨ ਦੀ ਲੋੜ ਆ, ਨਾਰੀਅਲ ਦਾ ਬਰਾਦਾ, ਕਾਜੂ, ਥੋੜੇ ਜਿਹੇ ਬਦਾਮ। ਬਦਾਮ ਤਾਂ ਆਪਣੀ ਮਰਜ਼ੀ ਹੈ, ਤੁਸੀਂ ਜਿਹੜਾ ਵੀ ਮਰਜ਼ੀ ਆਹ ਪਾ ਸਕਦੇ ਹੋ। ਤੇ ਇੱਕ ਸਾਨੂੰ ਪੇਸੀ ਚਾਹੀਦੀ ਗੁੜ ਦੀ, ਚਾਹੇ ਤੁਸੀਂ ਸ਼ੱਕਰ ਪਾ ਲਓ, ਤੁਹਾਡੀ ਮਰਜ਼ੀ ਹੈ। ਗੁੜ ਸਾਫ਼ ਚਾਹੀਦਾ, ਗੁੜ ਜ਼ਰੂਰੀ ਹੈ। ਤੇ ਸ਼ੱਕਰ ਪਾ ਲਓ, ਚੀਨੀ ਪਾ ਲਓ, ਤੁਹਾਡੀ ਮਰਜ਼ੀ ਹੈ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਗੈਸ ਬਾਲੂਗੇ, ਉਹਨੂੰ ਦੋ ਚਾਰ ਮਿੰਟ ਭੁੰਨਣਾ ਸੁੱਕੀ ਕੜਾਹੀ 'ਚ, ਕੋਈ ਤੇਲ ਨਹੀਂ, ਕੋਈ ਘੀ ਨਹੀਂ, ਕੁਛ ਵੀ ਨਹੀਂ, ਬਸ ਇਹਨੂੰ ਏਦਾਂ ਸਾਦਾ ਹੀ ਭੁੰਨਣਾ। ਮੰਨ ਕੇ ਚੱਲੋ ਵੀ ਸਾਡੇ ਕੋਲ ਹੁਣ ਹੁਣ ਤਾਂ ਮਤਲਬ ਆਹ ਚੱਲ ਪਈਆਂ ਮਿਕਸੀਆਂ ਜਿਹਨਾਂ ਵਿੱਚ ਆਪਾਂ ਸਾਰਾ ਕੁਝ ਗ੍ਰਾਈਂਡ ਕਰ ਲੈਂਦੇ ਹਾਂ, ਪਰ ਜੇ ਨਾ ਹੋਵੇ ਤਾਂ ਕੁੰਡੀ ਸੋਟੇ 'ਚ ਵੀ ਕੁੱਟ ਸਕਦੇ ਇਹਨੂੰ ਆਪਾਂ। ਤੁਸੀਂ ਸਿਲਵੱਟਾ ਹੁੰਦਾ ਜਿਹੜਾ ਉਹ ਵੀ ਕੁੱਟ ਸਕਦੇ ਉਹਦੇ ਨਾਲ ਵੀ। ਤੇ ਜਿਹੜੀ ਵੀ ਤੁਹਾਡੇ ਘਰ ਘਰ 'ਚ ਚੀਜ਼ ਆ ਹਨਾ, ਵੀ ਤੁਸੀਂ ਉਹਦੇ ਨਾਲ ਇਹਨਾਂ ਨੂੰ ਆਪਾਂ ਨੇ ਇਹਨਾਂ ਨੂੰ ਦੋ ਚਾਰ ਮਿੰਟ ਭੁੰਨ ਕੇ ਫਿਰ ਇਹਨਾਂ ਨੂੰ ਕੱਢ ਲੈਣਾ ਕੱਲੀ ਕੱਲੀ। ਅੱਧਾ ਘੰਟਾ ਤਾਂ ਲੱਗ ਹੀ ਜਾਂਦਾ। ਹੁਣ ਦੋ ਦੋ ਚਾਰ ਚਾਰ ਮਿੰਟ ਦਾ ਇਹਨਾਂ ਨੂੰ ਭੁੰਨਣਾ ਪਹਿਲਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਭੁੰਨ ਕੇ ਇੱਕ ਵਾਰੀ ਬਾਹਰ ਕੱਢਣਾ, ਫਿਰ ਇਹਨਾਂ ਨੂੰ ਗ੍ਰਾਈਂਡ ਕਰਨਾ। ਨਾਰੀਅਲ ਤੁਸੀਂ ਸੁੱਕਾ ਵੀ ਲੈ ਸਕਦੇ ਆ ਤੇ ਉਹਨੂੰ ਕੱਦੂਕਸ ਵੀ ਕਰ ਸਕਦੇ ਆ। ਜਿਹੜਾ ਮੈਂ ਆਹ ਗੁੜ ਦੀ ਪੇਸੀ ਲਿੱਤੀ, ਚਾਹੇ ਤਾਂ ਤੁਸੀਂ ਇਹਨੂੰ ਗ੍ਰਾਈਂਡ ਕਰ ਲਓ, ਚਾਹੇ ਤੁਸੀਂ ਇਹਨੂੰ ਕੱਦੂਕਸ ਕਰਕੇ ਪਾ ਲਓ ਇਹਦੇ ਵਿੱਚ ਪਾਉਣਾ ਜਿਹੜਾ ਆਪਾਂ ਨੂੰ। ਵੈਸੇ ਤਾਂ ਸਭ ਨੇ ਸ਼ੱਕਰ ਹੀ ਪਾ ਸਕਦਾ ਅਗਲਾ, ਪਰ ਮੈਨੂੰ ਗੁੜ ਜ਼ਿਆਦਾ ਪਸੰਦ ਆ, ਗੁੜ ਪਾਉਂਦੇ ਸੀ ਉਹ, ਤੇ ਮੈਂ ਵੀ ਗੁੜ ਹੀ ਪਾਉਣਾ। ਜਿੱਦਾਂ ਦੀ ਮੈਂ ਚੀਜ਼ ਖਾਧੀ ਮੈਂ ਉੱਦਾਂ ਦੀ ਬਣਾ ਕੇ ਦਿਖਾਉਣੀ। ਇਹਨਾਂ ਨੂੰ ਆਪਾਂ ਦੋ ਚਾਰ ਮਿੰਟ ਚੰਗੀ ਤਰ੍ਹਾਂ ਭੁੰਨ ਲੈਣਾ, ਫਿਰ ਇਹ ਕੁੱਟਣ 'ਚ ਵੀ ਆਸਾਨ ਹੋ ਜਾਊਗਾ ਤੇ ਗ੍ਰਾਈਂਡ ਕਰਨੇ 'ਚ ਵੀ ਆਸਾਨ ਹੋ ਜਾਊਗਾ। ਇਹ ਵੀ ਕਹਿਣਾ ਨਹੀਂ ਹੁੰਦਾ ਵੀ ਫਿਰ ਇਹਨੇ ਵਧੀਆ ਬਣ ਜਾਣਾ। ਹੋਰ ਆਪਾਂ ਨੂੰ ਇਹਦਾ ਬਰਾਦਾ ਜਿਹਾ ਹੀ ਚਾਹੀਦਾ ਬਣਿਆ ਹੋਇਆ। ਤੇ ਹੁਣ ਜਦ ਆਪਾਂ ਇਹਨਾਂ ਨੂੰ ਭੁੰਨ ਲੈਣਾ, ਫਿਰ ਇਹਨੇ ਥੋੜਾ ਜਿਹਾ ਵਧੀਆ ਹੋ ਜਾਣਾ ਤੇ ਨਾਲ ਇਹਦਾ ਟੇਸਟ ਵੀ ਵਧੀਆ ਹੋਊਗਾ ਭੁੰਨੇ ਹੋਏ। ਥੋੜਾ ਜਿਹਾ ਪਹਿਲਾਂ ਇਹਨੂੰ ਭੁੰਨ ਲਈਏ, ਉਹ ਤੋਂ ਬਾਅਦ ਤੁਹਾਨੂੰ ਅੱਗੇ ਤੋਂ ਪ੍ਰੋਸੈਸ ਦਿਖਾਉਂਦੇ ਹਾਂ ਕਿਆ ਹੈ।
ਲਓ ਜੀ, ਆਪਾਂ ਨੇ ਇੱਕ ਮਿੰਟ ਵਾਸਤੇ ਇਹਨੂੰ ਭੁੰਨ ਲਿਆ ਤੇ ਇਹਦੀ ਥੋੜ੍ਹੀ ਜਿਹੀ ਖੁਸ਼ਬੂ ਆਉਣ ਲੱਗ ਗਈ ਭੁੰਨੇ ਤੇ। ਹੁਣ ਇਹਨੂੰ ਆਪਾਂ ਨੇ ਕੱਢ ਲੈਣਾ। ਮੈਂ ਤਾਂ ਇੱਕ ਕੌਲੀ ਦਾ ਬਣਾਉਣ ਲੱਗੀ, ਤੁਸੀਂ ਵੱਧ ਵੀ ਬਣਾ ਸਕਦੇ ਆ, ਘੱਟ ਵੀ ਬਣਾ ਸਕਦੇ ਆ, ਹਨਾ। ਤੇ ਹੁਣ ਭੁੰਨ ਲਿਆ ਇੱਕ ਮਿੰਟ ਵਾਸਤੇ ਤੇ ਹੁਣ ਆਪਾਂ ਇਹਨੂੰ ਮਾੜਾ ਜਿਹਾ ਕਰ ਲਾਂਗੇ ਠੰਡਾ, ਕਿਉਂਕਿ ਪਾ ਵੀ ਨਹੀਂ ਨਾ ਸਕਦੇ, ਤੇ ਥੋੜ੍ਹਾ ਜਿਹਾ ਹੋ ਜਾਊਗਾ ਇਹਨੇ ਠੰਡਾ। ਉਹਦੇ ਬਾਅਦ ਜਿਹੜੇ ਆਪਾਂ ਨੇ ਆਹ ਕਾਜੂ ਲਿੱਤੇ ਆ, ਇਹਨੂੰ ਵੀ ਥੋੜ੍ਹਾ ਜਿਹਾ ਨਾ ਇੱਕ ਮਿੰਟ ਵਾਸਤੇ ਮਾੜਾ ਜਿਹਾ ਸੇਕ ਲੈਣਾ। ਤੁਸੀਂ ਜਿਹੜਾ ਵੀ ਆਹ ਜਿੱਦਾਂ ਬਦਾਮ ਕਾਜੂ ਪਾਉਣਾ ਚਾਹੁੰਦੇ ਆ ਤਾਂ ਇਹਨਾਂ ਨੂੰ ਤੁਸੀਂ ਵੱਧ ਵੀ ਪਾ ਸਕਦੇ ਆ, ਕੋਈ ਚੱਕਰ ਨਹੀਂ। ਤੇ ਹੁਣ ਅਸੀਂ ਬਣਾਉਣੇ ਥੋੜ੍ਹੇ ਥੋੜ੍ਹੇ ਹੀ ਪਾਉਣੇ ਸੀ, ਇਹ 'ਚ ਤੁਸੀਂ ਵੱਧ ਵੀ ਪਾ ਸਕਦੇ ਆ। ਕਾਜੂ ਤਾਂ ਵੈਸੇ ਇਹ 'ਚ ਵੱਧ ਪੈਂਦੇ ਆ। ਇੱਕ ਮਿੰਟ ਵਾਸਤੇ ਆਪਾਂ ਨੇ ਇਹਨਾਂ ਨੂੰ ਵੀ ਮਾੜਾ ਜਿਹਾ ਭੁੰਨ ਲੈਣਾ। ਜਦ ਗ੍ਰਾਈਂਡ ਕਰਨਾ ਨਾ, ਇਹਨੇ ਵਧੀਆ ਹੋ ਜਾਣਾ ਇਹਨਾਂ। ਇਹ ਵੀ ਹੁਣ ਆਪਾਂ ਨੇ ਕੱਢ ਕੇ ਕੌਲੀ 'ਚ ਰੱਖ ਲੈਣੇ ਆ। ਇਹਨਾਂ ਨੂੰ ਵੀ ਮਾੜਾ ਜਿਹਾ ਕਰ ਲੈਣਾ ਠੰਡਾ। ਬਸ ਇਹਨੂੰ ਆਪਾਂ ਨੇ ਹੁਣ ਆਹ ਨਾਰੀਅਲ ਦਾ ਬਰਾਦਾ ਤੇ ਆਪਾਂ ਨੇ ਇੱਕ ਪਾਸੇ ਰੱਖ ਲੈਣੇ ਬਦਾਮ। ਪਹਿਲਾਂ ਆਪਾਂ ਕਰਦੇ ਹਾਂ ਇਹਨੂੰ ਕੱਦੂਕਸ।
ਕਿਹਨੂੰ, ਬਦਾਮ ਨੂੰ?
ਨਹੀਂ, ਬਦਾਮ ਦਾ ਪੀਸ ਕੇ ਪਾ ਲਓ, ਚਾਹੇ ਕੱਦੂਕਸ, ਉਹ ਤਾਂ ਆਪਣੀ ਮਰਜ਼ੀ।
ਹਾਂ,
ਆਪਾਂ ਗੁੜ ਨੂੰ ਕਰ ਲੈਣਾ।
ਅੱਛਾ, ਗੁੜ ਨੂੰ। ਅੱਛਾ, ਇੱਦਾਂ ਕਰਨਾ ਹੈ।
ਬਰੀਕ ਬਰੀਕ ਕੱਦੂਕਸ ਕਰ ਲੈਣਾ, ਚਾਹੇ ਤੁਸੀਂ ਕੁੱਟ ਕੇ ਵੀ ਪਾ ਸਕਦੇ ਆ, ਪਰ ਆਪਾਂ ਨੇ ਹੁਣ ਕੱਦੂਕਸ ਕਰ ਲੈਣਾ, ਪਤਾ ਨਾ ਲੱਗੇ ਵੀ ਆਪਾਂ ਨੇ ਗੁੜ ਪਾਇਆ ਹੋਇਆ, ਕਿਉਂਕਿ ਗੁੜ ਦੀ ਸ਼ੱਕਰ ਦੀ ਥੋੜ੍ਹੀ ਜਿਹੀ ਅਲੱਗ ਜਿਹਾ ਫਲੇਵਰ ਹੈ ਨਾ, ਅਲੱਗ ਜਿਹਾ ਸਵਾਦ ਆਉਂਦਾ। ਸ਼ੱਕਰ ਸ਼ੱਕਰ ਹੈ, ਗੁੜ ਗੁੜ ਹੈ। ਇਹਨੂੰ ਆਪਾਂ ਹੁਣ ਥੋੜ੍ਹਾ ਕਰ ਲਾਂਗੇ ਕੱਦੂਕਸ ਹਲਕਾ ਹਲਕਾ। ਤੁਸੀਂ ਕਰੋ ਕੱਦੂਕਸ, ਹੁਣ ਮੈਂ ਇਹਨੂੰ ਗ੍ਰਾਈਂਡ ਕਰ ਲੈਂਦੀ ਹਾਂ। ਇਹ ਕੱਦੂਕਸ ਤੁਸੀਂ ਮੈਨੂੰ ਕਰਕੇ ਦੇ ਦਿਓ। ਇਹਨੂੰ ਆਪਾਂ ਜ਼ਿਆਦਾ ਠੰਡਾ ਨਹੀਂ ਕਰਨਾ, ਥੋੜ੍ਹਾ ਜਿਹਾ ਕੋਸੇ ਜਿਹੇ ਤੇ ਕਰਨਾ। ਲਓ ਜੀ, ਹੁਣ ਆਪਾਂ ਨੇ ਇਹਨੂੰ ਗ੍ਰਾਈਂਡ ਕਰਨ ਵਾਸਤੇ ਪਾ ਲਿਆ ਵਿੱਚ ਮਿਕਸੀ ਦੇ, ਤੇ ਉਧਰ ਨਾਲ ਦੀ ਨਾਲ ਕੱਦੂਕਸ ਵੀ ਹੋ ਗਿਆ ਗੁੜ। ਇਹਨੂੰ ਕੋਸਾ ਜਿਹਾ ਹੀ ਕਰਨਾ ਮਾੜਾ ਜਿਹਾ, ਤੇ ਚੰਗੀ ਤਰ੍ਹਾਂ ਵਧੀਆ ਵੀ ਹੋ ਜਾਊਗਾ ਤੇ ਆਪਣਾ ਗੁੜ ਵੀ ਪਿਘਲ ਜਾਊਗਾ, ਠੀਕ ਹੈ ਨਾ। ਤੇ ਹੁਣ ਤੁਹਾਨੂੰ ਕਰਦੇ ਹਾਂ ਗ੍ਰਾਈਂਡ ਕਰਕੇ ਦਿਖਾਉਂਦੇ ਹਾਂ। ਲਓ ਜੀ, ਹੁਣ ਆਪਾਂ ਥੋੜ੍ਹਾ ਚੈੱਕ ਕਰ ਲੈਂਦੇ ਹਾਂ ਵੀ ਆਪਣਾ ਜਿਹੜਾ ਆਪਣਾ ਪਾਊਡਰ ਆ ਵਧੀਆ ਬਣ ਗਿਆ। ਹਾਂਜੀ, ਬਹੁਤ ਵਧੀਆ ਪੀਸ ਕੇ ਆ ਹੋਇਆ ਤਿਆਰ, ਬਿਲਕੁਲ ਆਟੇ ਦੀ ਤਰ੍ਹਾਂ। ਹੁਣ ਇਹਨੂੰ ਆਪਾਂ ਇੱਕ ਭਾਂਡੇ 'ਚ ਕੱਢ ਲੂੰਗੇ ਜਿਹ 'ਚ ਆਪਾਂ ਨੇ ਇਹਨਾਂ ਨੂੰ ਗਰਮ ਕਰਿਆ ਸੀ। ਤੇ ਹੁਣ ਇਹਨੂੰ ਆਪਾਂ ਨੇ ਠੰਡਾ ਨਹੀਂ ਹੋਣ ਦੇਣਾ, ਇਹਨੂੰ ਰੱਖ ਲੈਣਾ ਢੱਕ ਕੇ। ਤੇ ਇੱਧਰ ਜਿਹੜੇ ਆਪਾਂ ਨੇ ਕਾਜੂ ਵੀ ਕਰੇ ਸੀ, ਉਹ ਵੀ ਆਪਾਂ ਨੇ ਇੱਕ ਨੇ ਗ੍ਰਾਈਂਡ ਕਰ ਲੈਣੇ ਆ ਵਿੱਚ ਪਾ ਕੇ। ਤਾਂ ਵਿੱਚ ਸਵਾਦ ਇਹ ਆਵੇ, ਪਤਾ ਨਾ ਲੱਗੇ ਵੀ ਕਾਜੂ ਵਿੱਚ ਪਾਏ ਹੋਏ ਨੇ ਕਿ ਨਹੀਂ। ਮੇਨ ਤਾਂ ਕਾਜੂ ਵੀ ਨੇ ਇਹਦੇ ਵਿੱਚ।
ਲਓ ਜੀ, ਆਪਣੇ ਕਾਜੂ ਵੀ ਗ੍ਰਾਈਂਡ ਹੋ ਗਏ। ਮਿਕਸੀਆਂ ਦਾ ਆਹ ਫਾਇਦਾ ਵੀ ਮੈਂ ਜਿੱਥੇ ਹੁਣ ਮੇਰਾ ਘੰਟਾ, ਜੇ ਮੈਂ ਅੱਧਾ ਘੰਟਾ ਤਾਂ ਕਹਿੰਦੀ ਸੀ ਵੀ ਜੇ ਮੈਂ ਕੁੰਡੀ ਸੋਟੇ 'ਚ ਕੁੱਟੂਗੀ। ਮਿਕਸੀਆਂ ਦਾ ਇਹ ਫਾਇਦਾ ਨਾ ਵੀ ਮਿੰਟਾਂ ਸਕਿੰਟਾਂ ਵਿੱਚ ਕੰਮ ਹੋ ਜਾਂਦਾ ਸਾਰਾ। ਤੇ ਕਾਜੂ ਦਾ ਵੀ ਆਪਾਂ ਨੇ ਵਧੀਆ ਜਿਹਾ ਪੇਸਟ ਬਣਾ ਲਿਆ ਵਾ। ਹੁਣ ਇਹ ਵੀ ਆਪਾਂ ਨੇ ਇਹਦੇ ਵਿੱਚ ਹੀ ਕੁੱਟਣਾ। ਵਾਰੀ ਤੁਸੀਂ ਮੇਰੇ ਕਹੇ ਤੇ ਜ਼ਰੂਰ ਟਰਾਈ ਕਰਕੇ ਦੇਖਿਓ, ਬੱਚਿਆਂ ਲਈ ਬੱਚਿਆਂ ਲਈ ਵੀ ਵਧੀਆ ਇਹ ਚੀਜ਼ ਆ, ਸਿਹਤ ਲਈ ਵੀ ਠੀਕ ਆ। ਤੇ ਇਹਦੇ ਵਿੱਚ ਜਿੱਦਾਂ ਪੈਂਦੇ ਨੇ ਆਪਣੇ ਖਾਣੇ ਵਾਲਾ ਸਮਾਨ, ਵਧੀਆ ਚੀਜ਼ਾਂ, ਜਿੱਦਾਂ ਬਦਾਮ, ਕਾਜੂ ਬੱਚਿਆਂ ਲਈ ਠੀਕ ਨੇ। ਵੈਸੇ ਤਾਂ ਬੱਚੇ ਖਾਂਦੇ ਵੀ ਨਹੀਂ, ਬਹਾਨੇ ਸਿਰ ਲਾਲਚ ਨੂੰ ਖਾ ਲੈਂਦੇ ਨੇ। ਅੱਜ ਮਨਿੰਦਰ ਵੀ ਦੇਖੋ ਖੁਸ਼ ਹੋ ਕੇ ਖਾਊਗਾ। ਬਣਾ ਕੇ ਤੁਸੀਂ ਇੱਕ ਵਾਰ ਜ਼ਰੂਰ ਦੱਸਿਓ ਮੇਰੀ ਭੈਣਾਂ ਵੀ ਤੁਹਾਡੇ ਵੀ ਇੱਦਾਂ ਵਧੀਆ ਸਵਾਦ ਬਣੇ ਆ। ਪਿੰਨੀ ਤਾਂ ਪਿੰਨੀਆਂ ਹੀ ਕਹਿੰਦੇ ਜੀ, ਕਲਕੱਤੇ 'ਚ ਤਾਂ ਪਤਾ ਨਹੀਂ ਕਿਆ ਚੀਜ਼ ਦਾ ਡਿਸ਼ ਦਾ ਨਾਂ ਲੈਂਦੇ ਆ, ਪਰ ਆਪਾਂ ਤਾਂ ਪਿੰਨੀਆਂ ਹੀ ਕਹੂੰਗੇ ਕਿਉਂਕਿ ਅਸੀਂ ਤਾਂ ਪਿੰਨੀਆਂ ਵਾਂਗ ਹੀ ਖਾਧਾ, ਪਿੰਨੀਆਂ ਵਾਂਗ ਹੀ ਲੱਗਦਾ ਇਹ ਦੇਖਣ ਨੂੰ। ਤੇ ਆਪਣੇ ਕਮੈਂਟ ਵੀ ਜ਼ਰੂਰ ਦਿਓ। ਤੇ ਹੁਣ ਆਪਾਂ ਤੁਹਾਨੂੰ ਮੈਂ ਆਹ ਕੱਦੂਕਸ ਕਰਨ ਤੋਂ ਬਾਅਦ ਮਿਲਦੇ ਹਾਂ। ਲਓ ਜੀ, ਆਪਾਂ ਨੇ ਜਿਹੜੇ ਦੋ ਚਾਰ ਬਦਾਮ ਵੀ ਕੱਟ ਲੈਣੇ ਆ ਤੇ ਇੱਧਰ ਮੇਰਾ ਕੱਦੂਕਸ ਵੀ ਹੋ ਗਿਆ। ਤੇ ਤੁਸੀਂ ਮਿੱਠਾ ਆਪਣੇ ਮੁਤਾਬਕ ਪਾ ਸਕਦੇ, ਜਿੱਦਾਂ ਸ਼ੂਗਰ ਦੀ ਹੈ ਨਾ ਪ੍ਰੋਬਲਮ ਹੁੰਦੀ ਕਈਆਂ ਨੂੰ, ਤਾਂ ਜਿਹੜਾ ਨਾਰੀਅਲ ਦਾ ਬੁਰਾਦਾ ਪਾਉਣਾ ਵਿੱਚ ਉਹਦੇ ਨਾਲ ਵੀ ਸਾਰ ਸਕਦੇ ਨੇ। ਤੇ ਜਿਹੜੇ ਵੱਧ ਸ਼ੌਕੀਨ ਨੇ ਮੇਰੇ ਵਾਂਗੂ, ਉਹ ਤੁਸੀਂ ਸ਼ੱਕਰ ਵੀ ਪਾ ਸਕਦੇ ਆ, ਪਰ ਜਿਹੜੇ ਘੱਟ ਖਾਂਦੇ ਨੇ ਉਹ ਨਾਰੀਅਲ ਦੇ ਬੁਰਾਦੇ ਨਾਲ ਵੀ ਸਾਰ ਸਕਦੇ ਨੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਕੱਟ ਲਵਾਂਗੇ ਬਦਾਮ, ਕਿਉਂਕਿ ਤੁਹਾਨੂੰ ਉੱਪਰ ਪਤਾ ਲੱਗੂਗਾ ਜੇ ਅਸੀਂ ਲਾਉਂਗੇ। ਤੇ ਇਹ ਸ਼ੋਅ ਵਾਸਤੇ ਮੈਂ ਕੱਟ ਰਹੀ ਹਾਂ, ਵਿੱਚ ਵੀ ਤੁਸੀਂ ਪਾ ਕੇ ਮਿਕਸੀ ਰਾਹੀਂ ਪੀਹ ਸਕਦੇ ਹੋ, ਜਿੱਦਾਂ ਬੱਚੇ ਨਹੀਂ ਖਾਂਦੇ ਉੱਪਰ ਲੱਗੇ ਹੋਏ ਨਾ, ਕਈ ਨਿਆਣੇ ਨਹੀਂ ਖਾਂਦੇ ਬਦਾਮ, ਤੇ ਉੱਪਰ ਵੀ ਵਿੱਚ ਪਾ ਕੇ ਮਿਕਸੀ 'ਚ ਕੱਢ ਸਕਦੇ ਨੇ। ਤੇ ਬਾਕੀ ਆਪਣੇ ਸਵਾਦ ਅਨੁਸਾਰ ਤੁਸੀਂ ਸਮਾਨ ਪਾ ਸਕਦੇ ਹੋ। ਤੇ ਹੁਣ ਆਪਾਂ ਸਾਰਾ ਕੁਛ ਕਰ ਦੇਣਾ ਮਿਕਸ। ਜਿੱਦਾਂ ਹਾਂ ਗਰਮੀ ਹੈ ਹਜੇ, ਠੰਡਾ ਨਹੀਂ ਹੋਇਆ। ਇਹਦੇ ਵਿੱਚ ਆਪਾਂ ਪਾ ਲੈਣਾ ਨਾਰੀਅਲ ਦਾ ਬੁਰਾਦਾ। ਮੈਂ ਘੱਟ ਪਾਇਆ ਕਿਉਂਕਿ ਮੈਂ ਸ਼ੱਕਰ ਪਾਉਣੀ ਹੈ। ਤੇ ਇਹਦੇ ਵਿੱਚ ਪਾ ਦੇਣੀ ਆਪਾਂ ਨੇ ਜਿਹੜਾ ਆਪਣਾ ਗੁੜ ਆਪਾਂ ਨੇ ਕੱਦੂਕਸ ਕਰਿਆ, ਤੇ ਚਾਹੇ ਤੁਸੀਂ ਕੁੱਟ ਕੇ ਪਾ ਲਓ, ਚਾਹੇ ਤੁਸੀਂ ਦੂਜੇ ਲੋਟ ਪਾ ਲਓ, ਉਹ ਤੁਹਾਡੀ ਮਰਜ਼ੀ ਹੈ, ਉਹਦੇ ਮੁਤਾਬਕ ਹੀ ਪੈਣੀ ਹੈ ਇਹਦੇ ਵਿੱਚ। ਤੇ ਜਿੱਦਾਂ ਤੁਸੀਂ ਮਿੱਠਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੰਨਾ ਕੁ ਤੁਸੀਂ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਤੁਸੀਂ ਚੀਜ਼ਾਂ ਪਾ ਸਕਦੇ ਹੋ। ਤੇ ਹੁਣ ਆਪਾਂ ਥੋੜ੍ਹਾ ਜਿਹਾ ਲਵਾਂਗੇ ਦੁੱਧ, ਪਾ ਲਿਓ ਦੁੱਧ। ਦੁੱਧ ਚਾਹੇ ਤੁਸੀਂ ਬਾਲੀ ਗਰਮ ਕਰਿਆ ਹੋਇਆ ਪਾ ਲਿਓ, ਚਾਹੇ ਠੰਡਾ ਪਾ ਲਿਓ, ਤੁਹਾਡੀ ਮਰਜ਼ੀ। ਤੇ ਦੁੱਧ ਪਾ ਕੇ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਇੱਦਾਂ ਮਲ ਲੈਣਾ ਵੀ ਜਿਹਦਾ ਟੈਂਪਰੇਚਰ ਜਿਹਾ ਵਧੀਆ ਹੋ ਜਾਵੇ ਨਾਲੇ ਤਾਂ, ਤੇ ਨਾਲੇ ਇਹ ਪਿੰਨੀਆਂ ਵਾਂਗ ਜੁੜਨ ਲੱਗ ਜਾਵੇ। ਇਹਨੂੰ ਮੈਂ ਸੈੱਟ ਜਿਹਾ ਕਰ ਲਵਾਂ, ਉਹਦੇ ਬਾਅਦ ਤੁਹਾਨੂੰ ਦਿਖਾਉਣੀ ਆ ਅੱਗੇ ਦਾ ਪ੍ਰੋਸੈਸ ਕੀ ਹੈਗਾ। ਹੋ ਗਿਆ ਨਾ ਕਾਲਾ ਕਾਲਾ ਜਿਹਾ।
ਇੱਕ ਨੰਬਰ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ, ਤੁਸੀਂ ਇਹਨੂੰ ਜਿੱਦਾਂ ਗੋਲ ਪਿੰਨੀ ਵੀ ਬਣਾ ਸਕਦੇ ਹੋ। ਜਿੱਦਾਂ ਆਪਾਂ ਹਨਾ ਦੇਸ ਉਹ ਪਾ ਲੈਂਦੇ ਹਾਂ, ਖੋਆ ਪਾ ਕੇ ਚੌਲਾਂ ਦੇ ਆਟੇ ਦੀਆਂ, ਉੱਦਾਂ ਦੀ ਤੁਸੀਂ ਪਿੰਨੀਆਂ ਬਣਾ ਕੇ ਵੀ ਖਾ ਸਕਦੇ ਹੋ। ਜਿੱਦਾਂ ਮੈਂ ਇਹ ਗੋਲ ਪਿੰਨੀ ਬਣਾ ਲਈ, ਇਹਦੇ ਉੱਪਰ ਲਾ ਦਿਓ ਆਪਾਂ ਦੋ ਚਾਰ ਬਦਾਮ। ਤੇ ਹੁਣ ਆਪਾਂ ਨੇ ਮੈਂ ਹੁਣ ਇਹ ਤੁਹਾਨੂੰ ਇੱਕ ਤਰੀਕਾ ਦੱਸਿਆ ਵੀ ਤੁਸੀਂ ਜਿਹੜੀ ਮਰਜ਼ੀ ਸ਼ੇਪ ਦੇ ਸਕਦੇ ਹੋ। ਤੇ ਹੁਣ ਮੈਂ ਬਣਾਉਂਗੀ ਬਰਫੀ। ਮੈਂ ਇਹ ਪਲੇਟ ਵਿੱਚ ਸਾਰੀ ਕੱਢ ਲੈਣੀ ਤੇ ਝੱਟ ਪੱਟ ਇੱਕ ਤਾਂ ਬਣ ਜਾਣੀ, ਕਿਉਂਕਿ ਅੱਧਾ ਘੰਟਾ ਮੈਂ ਤਾਂ ਕਿਹਾ ਸੀ, ਜਿੱਦਾਂ ਹਨਾ ਵੀ ਮੈਂ ਤੁਹਾਨੂੰ ਦੱਸਿਆ ਮਿਕਸੀਆਂ ਨਹੀਂ ਹੁੰਦੀਆਂ ਸੀ ਅੱਗੇ, ਤੇ ਉਹ ਵੀ ਜਿਹੜੇ ਹੈਗੇ ਸੀ ਬਾਜ਼ਾਰ ਪਰਦੇਸੀ ਦੀ ਇੰਨਾ ਚੀਜ਼ ਨਹੀਂ ਲਿਆ ਸਕਦੇ ਸੀ, ਉਹਦਾ ਨਾ ਆਪਣਾ ਸਿਲਬੱਟਾ ਜਿਹਾ ਸੀ ਉਹਨਾਂ ਕੋਲ ਜਿਹਦੇ ਪਰ ਉਹ ਮਸਾਲਾ ਤਿਆਰ ਕਰਦੇ ਸੀ ਤੇ ਉਹਦੇ ਪਰ ਬਣਾਉਂਦੇ, ਤਾਂ ਕਰਕੇ ਉਹਨਾਂ ਨੂੰ ਜ਼ਿਆਦਾ ਟਾਈਮ ਲੱਗਦਾ, ਕਿਉਂਕਿ ਹਰ ਇੱਕ ਚੀਜ਼ ਨੂੰ ਆਪਾਂ ਨੇ ਕੱਲੀ ਕੱਲੀ ਨੂੰ ਪੀਸਣਾ, ਫਿਰ ਉਹਦੇ ਕਰਕੇ ਟਾਈਮ ਲੱਗਦਾ ਸੀ। ਤੇ ਹੁਣ ਆਪਾਂ ਨੇ ਨਹੀਂ ਇਹਨੂੰ ਟਾਈਮ ਲਾਉਣਾ, ਆਪਣਾ ਤਾਂ ਝੱਟ ਪੱਟ ਬਣ ਕੇ ਹੋ ਗਈ ਤਿਆਰ। ਹੁਣ ਮੈਂ ਇਹਦੇ ਵਿੱਚ ਰੱਖ ਦੇਣਾ ਕਿਉਂਕਿ ਥੋੜਾ ਜਿਹਾ ਹੀ ਆ। ਇਹਨੂੰ ਸ਼ੇਪ ਦੇ ਕੇ ਬਾਅਦ ਚੋਂ ਇਹਨੂੰ ਕੱਟ ਲੂੰਗੀ ਇੱਕ ਦੋ ਮਿੰਟ ਵਾਸਤੇ, ਇਹਨਾਂ ਦੀ ਵਧੀਆ ਸ਼ੇਪ ਜੀ ਆ ਜਾਣੀ ਹੈ। ਜਿਹਦੇ ਉੱਪਰ ਥੋੜ੍ਹੇ ਜਿਹੇ ਆਪਾਂ ਲਾ ਦੇਣੇ ਬਦਾਮ, ਕਿਉਂਕਿ ਸਾਰਿਆਂ ਨੂੰ ਬਹੁਤ ਪਸੰਦ ਨੇ ਇਹ ਚੀਜ਼ਾਂ। ਤੇ ਹੁਣ ਆਪਾਂ ਦੋ ਚਾਰ ਮਿੰਟ ਲਈ ਇਹਨੂੰ ਰੱਖ ਦਾਂਗੇ ਫਰਿੱਜ ਵਿੱਚ ਤੇ ਬਾਅਦ ਮਿਲੂਗੇ। ਤੇ ਮੇਰੀਆਂ ਭੈਣਾਂ, ਇੱਕ ਵਾਰੀ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਆਸਾਨੀ ਨਾਲ ਦਸ ਮਿੰਟਾਂ ਵਿੱਚ ਬਣ ਕੇ ਤਿਆਰ ਹੈ ਇਹ। ਚਾਹੇ ਤੁਸੀਂ ਪਿੰਨੀਆਂ ਲਾ ਲਓ, ਚਾਹੇ ਲਾ ਲਓ ਤੁਸੀਂ ਬਰਫੀ। ਤੇ ਹੁਣ ਮਿਲਦੇ ਆ ਤੁਹਾਨੂੰ ਦਸ ਮਿੰਟ ਬਾਅਦ। ਇਹ ਦਸ ਮਿੰਟ ਹੋ ਗਏ ਆ ਤੇ ਹੁਣ ਆਪਾਂ ਨੇ ਇਹਨਾਂ ਨੂੰ ਬਰਫੀ ਨੂੰ ਕੱਟ ਲਿਆ ਤੇ ਹੁਣ ਆਪਾਂ ਇਹਨੂੰ ਕੱਢ ਕੇ ਦਿਖਾਉਂਦੇ ਆ। ਬਹੁਤ ਵਧੀਆ ਬਣੀ ਆ ਤੇ ਮੇਨ ਗੱਲ ਇਹ ਕੈੜੀ ਨਹੀਂ ਹੈਗੀ ਬਿਲਕੁਲ ਵੀ, ਦੇਖੋ ਨਰਮ ਬਣੀ ਆ ਬਿਲਕੁਲ ਤੇ ਬਹੁਤ ਹੀ ਸਵਾਦ। ਬਾਕੀ ਤਾਂ ਹੁਣ ਖਾਣੇ ਵਾਲੇ ਦੱਸਣਗੇ ਹੀ, ਮੈਂ ਤਾਂ ਕਹਿੰਦੇ ਹੁੰਦੇ ਆ ਜਿਹੜਾ ਹਲਵਾ, ਮੈਂ ਤਾਂ ਜੀ ਛੋਟੇ ਜਿਹੇ ਭਾਂਡੇ ਵਿੱਚ ਬਣਾਇਆ ਕਿਉਂਕਿ ਮੈਂ ਥੋੜੀ ਜਿਹੀ ਬਣਾਈ ਹੈ। ਜੇ ਤੁਸੀਂ ਬਣਾਉਣਾ ਚਾਹੁੰਦੇ ਕਿਤੇ ਖੁੱਲੇ ਭਾਂਡੇ ਵਿੱਚ ਵੱਧ ਵੀ ਬਣਾ ਸਕਦੇ ਆ। ਤੇ ਦੂਆ ਨੰਬਰ ਹਲਵਾਈ ਆਪਣੇ ਆਪ ਦਾ ਬੈਸਟ ਹੀ ਦੱਸਦਾ ਹੁੰਦਾ, ਬਾਕੀ ਤਾਂ ਜੀ ਖਾ ਕੇ ਦੱਸਣ ਵਾਲੇ ਦੱਸ ਸਕਦਾ ਨੇ ਵੀ ਕਿੱਦਾਂ ਬਣੀ ਹੈ ਨਾ। ਮੈਂ ਤਾਂ ਆਪਣੇ ਆਪ ਨੂੰ ਵਧੀਆ ਹੀ ਕਹੂੰਗੀ ਕਿਉਂਕਿ ਮੈਂ ਚੀਜ਼ ਬਣਾਈ ਹੈ, ਇਹ ਤੁਹਾਨੂੰ ਮੈਂ ਪਹਿਲਾਂ ਗੱਲ ਦੱਸ ਦਿੰਦੀ ਹਾਂ। ਬਾਕੀ ਤਾਂ ਹੁਣ ਮਨਿੰਦਰ ਦੇ ਡੈਡੀ ਦੱਸ ਸਕਦਾ ਖਾ ਕੇ। ਤੇ ਹੁਣ ਆਪਾਂ ਇਹਨੂੰ ਸਾਰੀ ਨੂੰ ਪਹਿਲਾਂ ਤਾਂ ਰੈਡੀ ਕਰ ਲਈਏ ਕੱਢ ਕੇ, ਉਹਦੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੁਸੀਂ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ, ਵੈਸੇ ਉਹਨਾਂ ਨੇ ਤਾਂ ਬਣਾਈਆਂ ਤੇ ਪਿੰਨੀਆਂ ਜਿੱਦਾਂ ਆਪਾਂ ਖੋਏ ਦੇ ਬਣਾ ਕੇ ਖਿਲਾ ਦਿੰਦੇ ਆ। ਤੇ ਮੈਂ ਹੁਣ ਇਹਨੂੰ ਦੇਤੀ ਬਰਫੀ ਦੀ ਸ਼ੇਪ, ਕਿਉਂਕਿ ਨਿਆਣੇ ਆ ਜਿਹੜੇ ਨਾ ਬਰਫੀ ਨੂੰ ਵਧੀਆ ਲੱਗਦੀ ਹੈ ਇਹਨਾਂ ਨੂੰ, ਪਿੰਨੀਆਂ ਪੁੰਨੀਆਂ ਤਾਂ ਘੱਟ ਖਾ ਕੇ ਖੁਸ਼ ਆ ਮਨਿੰਦਰ ਵੀ। ਇਸ ਕਰਕੇ ਇਹਦਾ ਪਾਪਾ ਕਹਿੰਦਾ ਵੀ ਬਰਫੀ ਜੀ ਦੀ ਸ਼ੇਪ ਦੇ ਦੇ ਜਿਹਦੇ ਨਾਲ ਮਨਿੰਦਰ ਖੁਸ਼ ਹੋ ਕੇ ਖਾ ਵੀ ਲਵੇ। ਲਓ ਜੀ, ਹੁਣ ਸਾਡੀ ਤਾਂ ਹੋ ਗਈ ਬਰਫੀ ਤਿਆਰ।
ਤੇ ਹੁਣ ਮਨਿੰਦਰ ਡੈਡੀ ਦੱਸੋ ਜੀ ਇੱਕ ਪੀਸ ਖਾ ਕੇ ਸੱਚੀ ਗੱਲ ਵੀ ਕਿੱਦਾਂ ਲੱਗਿਆ, ਕਿੱਦਾਂ ਬਣਿਆ। ਤੇ ਝਟਪਟ ਬਣ ਗਈ ਆ। ਤੇ ਹੁਣ ਮਨਿੰਦਰ ਡੈਡੀ ਤੁਸੀਂ ਖਾ ਲਓ ਜੀ। ਹੁਣ ਮਨਿੰਦਰ ਦੇ ਡੈਡੀ ਦੀ ਯਾਰ ਮਨਿੰਦਰ ਕਰਤੇ ਖੁਸ਼, ਤੇ ਬਾਕੀ ਤਾਂ ਹੁਣ ਖਾ ਕੇ ਦੱਸਣਗੇ ਇਹਨਾਂ ਨੂੰ ਜੇ ਕੋਈ ਕਮੀ ਪੇਸ਼ੀ ਲੱਗੀ ਵੀ ਇਹ ਕਦੇ ਪਿੰਨੀਆਂ ਪਿੰਨੀਆਂ ਕਰਦੇ, ਚਾਹੇ ਪਿੰਨੀ ਖਾ ਕੇ ਦੱਸ ਦੇਣ ਚਾਹੇ ਬਰਫੀ ਖਾ ਕੇ ਵੀ ਕਿੱਦਾਂ ਬਣੀ। ਮਨਿੰਦਰ ਡੈਡੀ ਦੇਖੋ, ਚੈੱਕ ਕਰੋ ਮਾੜਾ ਜੀ।
ਮਨ ਤਾਂ ਇੰਨਾ ਸਵਾਦ ਇਹ ਚੀਜ਼ ਦਿਖਦੀ ਕਿਉਂਕਿ ਖੁਸ਼ਬੂ ਤੋਂ ਪਤਾ ਲੱਗ ਜਾਂਦਾ ਚੀਜ਼ ਦਾ।
ਹਾਂ, ਪੋਹੇ ਦੀ ਖੁਸ਼ਬੂ ਆਉਂਦੀ ਜਿਹੜੀ।
ਹਾਂ, ਕਿ ਹੁਣ ਬਾਕੀ ਜੇ ਤੁਸੀਂ ਵੀ ਖਾਣੇ ਆ ਤਾਂ ਤੁਹਾਨੂੰ ਵੀ welcome ਆ ਜੀ, ਕਿਉਂਕਿ ਬਣਾਉਣ ਦੇ ਸਮੇਂ ਅਗਰ ਕੁਝ ਗਲਤੀਆਂ ਹੁੰਦੀਆਂ ਤਾਂ ਤੁਸੀਂ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਆ ਕਰੋ। ਐਡੇ ਵੀ ਅਸੀਂ ਸਟਾਰ ਨਹੀਂ ਹੈਗੇ।
ਪਰ ਮੈਨੂੰ ਲੱਗਦਾ ਨਹੀਂ, ਮੈਨੂੰ ਜਿੱਥੋਂ ਦੀ ਗੱਲ ਕੱਟਣ ਲਈ ਮੈਨੂੰ ਲੱਗਦਾ ਜਿੱਥੇ ਤੱਕ ਵੀ ਜਿਹੜੇ ਬਣਾਉਣਗੇ ਮੇਰੀਆਂ ਭੈਣਾਂ ਜਦ ਖਾ ਕੇ ਦੇਖਣਗੀਆਂ ਮੈਨੂੰ ਵੀ ਕਹਿਣਗੇ ਵੀ ਚਰਨਜੀਤ ਹਾਂ ਚੀਜ਼ ਸਵਾਦ ਬਣੀ। ਮੈਨੂੰ ਵੀ ਇਦਾਂ ਲੱਗਦਾ ਨਹੀਂ ਸੀ ਵੀ ਮੈਂ ਵਧੀਆ ਬਣਾ ਸਕਦੀ ਹਾਂ, ਪਰ
ਇਹ ਆਪਣੇ ਵਾਸਤੇ ਨਹੀਂ, ਅਗਰ ਜੇ ਘਰ ਦੇ ਵਿੱਚ ਕੋਈ ਗੈਸਟ ਵੀ ਆ ਜਾਵੇ ਅਸੀਂ ਉਹਨਾਂ ਵਾਸਤੇ ਵੀ ਇਹ ਚੀਜ਼ ਬਣਾ ਸਕਦੇ ਹਾਂ। ਇੱਕ ਨੰਬਰ ਦੋ, ਮਿੱਠੇ ਤੋਂ ਬਿਲਕੁਲ ਪਰਹੇਜ਼ ਆ, ਬਿਲਕੁਲ ਨੋਰਮਲ ਮਿੱਠਾ ਆਪਾਂ ਜਿਹਨੂੰ ਕਹਿੰਦੇ ਆ ਉਹ ਤੁਸੀਂ ਰੱਖਿਓ, ਕਿਉਂਕਿ ਬਰਾਦਾ ਹੋ ਗਿਆ, ਵਿੱਚ ਹੋਰ ਵੀ ਚੀਜ਼ਾਂ ਮਿੱਠੀਆਂ ਬਹੁਤ ਪੈਂਦੀਆਂ ਇਹਨਾਂ ਦੇ।
ਹੂੰ ਹਰ ਪੋਲੀ ਦੇਖੋ ਕਿੰਨੀ।
ਖੜ੍ਹੇ ਹਲੇ ਲੈ ਜਾੜ ਨਹੀਂ ਗਿੱਲੀ ਹੋਈ।
ਹੁਣ ਸਾਰੀ ਖਾ ਕੇ ਜੜ ਗਿੱਲੀ ਕਰੂਗੇ।
ਹੂੰ
ਉੱਪਰ ਨੂੰ ਦੇਖਦੇ ਵੀ ਉੱਪਰ ਲੱਗਿਆ ਗੱਲ ਦੱਸਾਂ।
ਨਹੀਂ, ਮੈਂ ਉੱਪਰ ਤੇ ਮੈਨੂੰ ਇਸ਼ਾਰਾ ਹੋਊਗਾ ਕਹਿੰਦੇ ਵੀ ਵਧੀਆ ਹੈ।
ਨਹੀਂ, ਸਹੀ ਗੱਲ ਦੱਸਿਓ।
ਬਿਲਕੁਲ ਦੇਖੋ ਝੂਠ ਨਹੀਂ ਆ, ਬਿਲਕੁਲ ਠੀਕ ਆ, ਪਰ ਥੋੜੀ ਕਮੀ ਤੇਰੀ ਇਹ ਰਹਿ ਗਈ, ਥੋੜ੍ਹਾ ਜਿਹਾ ਮਿੱਠਾ ਜ਼ਰੂਰ ਘੱਟ ਆ, ਬਾਕੀ ਐਨ ਸੋਲਿਡ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਜੀ ਸਾਰਿਆਂ ਨੂੰ ਵੀ ਜਿੱਦਾਂ ਕੋਈ ਨਾਰਮਲ ਖਾਣਾ ਚਾਹੁੰਦਾ ਅਸੀਂ ਤੇਜ਼ ਖਾਂਦੇ, ਤਾਂ ਕਰਕੇ ਮੈਂ ਸ਼ੱਕਰ ਪਾਈ ਸੀ ਪਰ ਘੱਟ ਰਹਿ ਗਿਆ ਮੇਰਾ ਗੁੜ ਤੇ ਨਾਰੀਅਲ ਦਾ ਬਰਾਦਾ ਵੀ ਸੀ।
ਹੂੰ ਬਾਕੀ ਐਨ ਓਕੇ ਆ, ਖਾਣ 'ਚ ਵੀ ਸਵਾਦ ਆ।
ਤੁਸੀਂ ਅਰ
ਹੁਣ ਚਾਹ ਬਣ ਜਵੇ ਨਾ ਜੇ ਨਾਲ ਨੂੰ ਆ।
ਤੋੜ ਕੇ ਤਾਂ ਦਿਖਾਓ ਵੀ ਨਰਮ ਹੈਗੀ ਹੈ, ਕੈੜੀ ਨਹੀਂ ਨਾ ਬਿਲਕੁਲ ਵੀ ਹੋਈ।
ਹਾਂ ਲੈ, ਬਿਲਕੁਲ ਬਿਲਕੁਲ ਓਕੇ ਆ ਜੀ,
ਹਾਂ, ਸਿਆਣਾ ਬੰਦਾ ਵੀ ਖਾ ਸਕਦਾ ਨਾ।
ਖਾ ਸਕਦਾ। ਹੁਣ ਜੇ ਤੂੰ ਚਾਹ ਬਣਾ ਲਵੇ ਨਾ ਨਾਲ ਨੂੰ ਆਨੰਦ ਆ ਜੂ।
ਬਣਾ ਲੈਂਦੇ ਆ ਜੀ।
ਹਾਂ, ਨਾਲ।
ਸਾਡੀ ਵੀ ਲਾਈਕ ਸ਼ੇਅਰ ਕਮੈਂਟ। ਠੀਕ।